ਲੱਭਦੀ ਨਹੀਂ ਉਹਦੀ।
ਆਪਣਾ ਲੱਖ ਕਿਹੜਾ ਕਿਹੜਾ ਕਸੂਰ ਆ?
ਉਹ ਨਹੀਂ ਆ, ਉਹ ਆਪ ਆਂਦਾ ਨਾ ਮੈਨੂੰ ਪੰਪ ਬੜਾ ਦਿੱਤਾ ਸੀ।
ਪੰਪ ਤੇ ਤੇਰਾ ਖੋਲ ਦੇ ਪੰਪ ਹੁਣ ਫਿਰ ਤੇਰੀ ਭੈਣ ਦੀ ਲੰਨ।
ਇਹਨੂੰ ਕਿਸੇ ਨੇ ਦਿੱਤਾ ਸੀ ਜਿਹੜਾ ਬੁੜਕਣ ਡਿਆ ਪਿਆ ਉੱਥੇ ਜਾ ਕੇ। ਇਹਨੂੰ ਤੇ ਮੈਂ ਖੜਿਆ ਸੀ, ਮੈਂ ਕਿਹਾ।
ਸਾਲਿਆ
ਸਾਲਾ ਮਾੜੀ ਗੱਲ ਆ।
ਡਰਿਆ ਵੀ ਤਾਂ ਹੀ ਉਹ।
ਉਹਨੇ ਪੰਪ ਦਿੱਤਾ ਉਹਨੂੰ।
ਉਹਨੇ ਅਹ, ਚੰਗਾ ਸਗੋਂ ਇੰਨਾ ਕਿ ਡਰਾ ਡਰੂ ਪੈ ਗਿਆ, ਉਹਨੇ ਤਾਂ ਹੀ ਚੜਨਾ ਸੀ ਮਾਮੇ ਨੇ।
ਜੇ ਬੰਦੇ ਦੋ ਚਾਰ ਨਾਲ ਹੁੰਦੇ ਨਾ ਤੇ ਉਹਨਾਂ ਨੇ ਛੇੜ ਛੁੱਟ ਦੇਣਾ, ਫਿਰ ਲੜਾਈ ਵੱਜਣੀ। ਉਹਦੇ ਸਾਡੇ ਲੋ ਢਿੱਲ ਹੀ ਵੀ ਚੱਲ ਬੰਦਾ ਗਲਤ ਆ, ਕੋਈ ਗੱਲ ਨੀ।
ਉਹ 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 ਤੇ ਜੋਤ
ਉਹ ਵੀ ਗਿਆ ਸੀ, ਤਾਰ ਵੀ ਆਖਣਾ ਢਿੱਲੇ ਰਹੇ ਆ ਤੇ
ਉਹ ਤੇ ਜੋਤ ਡਈ ਸੀ ਦੱਸਣਾ ਵੀ ਛੇ ਆਂਦੀ ਛੇ ਡਿੱਗੇ
ਨਾ ਭੈਣ ਢਿੱਲੇ ਨਾ
ਪਤਾ ਲੱਗਾ ਅਸੀਂ ਵੀ ਚੱਲ ਜਾਣਾ
ਸੀ।
ਉਦੋਂ ਦਰਖਾਸਤ ਦੇਣੀ ਜਿੱਦਣ ਉਹ
ਸੀ।
ਹੂੰ।
ਤਾਰ ਵੀ ਆਖਣੇ ਆਂਦਾ ਮੈਂ ਵੀ ਚੱਲ ਜਾਣਾ ਸੀ ਜੇ
ਆਏ ਬੰਦੇ।
ਉਹ ਵੀ ਬੜਾ ਔਖਾ ਸੀ, ਉਹ ਬੜਾ ਔਖਾ ਸੀ ਇੱਥੇ।
ਪਤਾ ਲੱਗ। ਹਾਂ।
ਇਹਨੇ ਸੁਪਰ ਸੀਡਰ ਉਹਨੂੰ ਚੁੱਕਣ ਨਹੀਂ ਦਿੱਤਾ ਹੈਪੀ ਸੀਡਰ ਸਰਪੰਚ ਨੇ ਨਾ।
ਤੇ ਤੂੰ ਕਿਹਾ ਉਹਨੂੰ ਵੀ ਪੱਗ ਸੁੱਟੀ ਸੀ? ਕਿਹਾ ਉਹਨੂੰ?
ਸਰਪੰਚ ਆ ਜਾ
ਮੈਂ ਕਿਹਾ ਸੀ
ਤੇ ਫਿਰ ਕੀ ਆਂਦਾ?
ਓਏ,
ਕੂਇਆ ਹੀ ਨਹੀਂ, ਇਹਦੀ ਬੁੱਢੀ ਧੱਕੇ ਲੱਗੀ।
ਆ ਓਏ।
ਮੈਂ ਕਿਹਾ ਸਾਲਾ ਲੋਕਾਂ ਗਾੜੀ ਤੂੰ ਪੱਗਾਂ ਧਰਦਾ ਫਿਰਦਾ, ਸਾਨੂੰ ਤੇਰੀਆਂ ਕਰਤੂਤਾਂ ਦਾ ਪਤਾ ਨਹੀਂ।
ਹੈਂ? ਕਿਹੜਾ ਨਹੀਂ ਹੈਪੀ ਸੀਡਰ ਚੁੱਕਣ ਦਿੱਤਾ?
ਬੁੱਢੀ ਉਹਦੀ ਧੱਕ ਕੇ ਲੈ ਗਈ।
ਉਹ ਕਿਹੜਾ ਹੈਪੀ ਸੀਡਰ?
ਉਹੜਾ ਸੁਪਰ ਸੁਪਰ ਹੈਪੀ ਸੀਡਰ ਲੱਗਾ ਬੜੇ ਚਿਰ ਦਾ, ਉਹ ਤਾਰ
ਚਲੋ ਪਤਾ ਮੇਰਾ ਤਾਂ ਖਾਤਾ ਹੀ ਆ। ਆਹੋ।
ਨਾ ਮੈਂ ਪੂਰੀ ਨੇਰੀ, ਮੈਂ ਕਿਹਾ ਸਾਲਾ ਇਹ ਤੈਨੂੰ
ਹੋਣੀ ਲਾ ਕੇ ਗਏ ਨੇ, ਚੁੱਕਣ ਨਹੀਂ ਦਿੱਤਾ।
ਘਰੋਂ
ਜਾਣਦੇ ਨਹੀਂ।
ਹਾਂ ਹੀ ਇਹਦੀ ਹਵੇਲੀ ਲੱਗਾ, ਉਹਨੇ ਚੁੱਕਣ ਨਹੀਂ ਦਿੱਤਾ ਇਹਨੂੰ।
ਮੈਂ ਜੋ ਸੈਨ ਤੂੰ ਸਾਲਾ ਛੱਡੀ ਨਹੀਂ, ਵੱਡਾ ਤੂੰ ਸਰਪੰਚ।
ਬਾਡੇ ਦੀ ਬੁੱਧੀ ਨੇ ਕੁੜ ਕੁੜ ਖਾਲੀ ਗਾਲਾਂ ਕੱਢਦਾ। ਮੈਂ ਤੁਹਾਡੀ ਮੈਂ ਕੁੜੀ ਲਾਂ ਜਦੋਂ ਤੁਸੀਂ ਲੋਕਾਂ ਨੂੰ ਗਾਲਾਂ ਕੱਢਦੇ ਉਦੋਂ।
ਨਹੀਂ, ਉਹ ਕਹ ਗਾਲਾਂ ਕੱਢਦਾ ਤੇ ਤੁਸੀਂ ਗਾਲਾਂ ਕੱਢਣ ਡਾਇਆ ਨਾ, ਇਹਦੇ ਮਗਰ ਲੱਗ ਕੇ ਕਾਜਾਂ ਗਾਲਾਂ ਕੱਢਦਾ ਇਹ ਬਾਊ ਤੇ ਨਾ ਛੇੜ ਛੇੜ ਦੀ ਉਹ ਫਿਰ ਗੱਲਾਂ ਡਾਇਆ ਦੇਣਾ ਹੀ ਆ।
ਆ ਨਾ ਫਿਰ ਉਹ ਨਾਲ ਮੇਰੇ। ਹੂੰ।
ਇੱਥੇ ਤੂੰ ਮੰਨਣਾ ਲੱਭੇ ਬੋਲਾਂ, ਜਦੋਂ ਵਿਆਹ ਨਹੀਂ ਆ, ਬਾਰਾਂ ਇੱਕ ਵਜੇ ਤੱਕ ਸ਼ਰਾਬ ਪੀਂਦੇ ਧੈ ਤੇ ਕਾਜਾ ਤੇ ਬਾਊ ਐ ਨੂੰ ਜਾਂਦੇ ਹੁੰਦੇ ਰਾਤ ਬਾਰਾਂ ਬਾਰਾਂ ਵਜੇ।
ਆ ਬਾਊ ਵੀ ਸਾਲਾ ਲੱਗਦਾ ਨਾ ਇੰਨਾ।
ਹੈਂ?
ਹੂੰ।
ਉਦੋਂ ਦੀਆਂ ਇਹ ਗੱਲਾਂ ਕਰਦੇ, ਉਦੋਂ ਦੀਆਂ ਇਹ ਛੇੜਾਂ ਛੇੜ ਕੇ ਇਹਨੂੰ ਰੋਜ਼ ਗਾਲਾਂ ਕੱਢ ਦਿੰਦੇ ਪੀ ਕੇ ਤੇ ਉਹ ਗੱਲਾਂ ਚੱਲੀਆਂ ਤੇ ਹੁਣ ਨਜਾਇਜ਼ ਬੰਦਾ ਉਹ ਫਸ ਗਿਆ।
ਮੈਂ ਤਾਂ ਧਿਆਨ ਹੋ ਕੇ ਮੈਂ
ਇਹ ਸਾਰੇ ਲਾਂਭੇ ਰਹਿ ਗਏ, ਧੈ ਵੀ ਲਾਂਭੇ ਰਹਿ ਗਿਆ, ਬਾਊ ਵੀ ਲਾਂਭੇ ਰਹਿ ਗਿਆ, ਕਾਜਾ ਵੀ ਲਾਂਭੇ ਰਹਿ ਗਿਆ, ਫਸ ਸੋਨਾ ਗਿਆ।
ਚੱਲ ਕੋਈ ਨੀ ਸਾਲਾ ਇੰਨੇ।
ਸੋਨੇ ਨੂੰ ਕੀ ਹੋਇਆ?
ਤੇ ਇੱਕ ਗੱਲ ਆ, ਇਹ ਤੇ ਲਾਂਭੇ ਰਹਿ ਗਏ ਨਾ, ਉਹ ਵੀ ਹੁਣ ਲਾਂਭੇ ਰਹਿ ਗਏ।
ਆਹੋ।
ਹੁਣ ਜਿੱਦਾਂ ਦਾ ਤੁਸੀਂ ਕੀ ਕਰਦੇ ਇੱਥੇ ਸਰਪੰਚ ਦੀਆਂ ਲੱਤਾਂ ਚੱਕ ਦਿੰਦੇ, ਲੱਤਾਂ ਤੋੜ ਦਿੰਦੇ।
ਕੌਣ ਆਂਦਾ ਸੀ?
ਇਹਨਾਂ ਨੂੰ ਆਂਦਾ ਆਊ ਬਾਊ।
ਆਂਦਾ ਈ।
ਆਹੋ।
ਉਹਦਾ ਦਾ ਵੀ ਅਸੀਂ ਲੰਬੇ ਰਹਿੰਦੇ, ਇਹ ਫਸ ਜਾਂਦੇ। ਲੋਕ ਏਦਾਂ ਫਸਾਉਂਦੇ ਹੁੰਦੇ ਆ।
ਏਦਾਂ ਹੀ ਕਿ ਫਾਲ ਭੈਣ ਚੋ ਬੜੀ ਔਂਤਰੀ ਚੀਜ਼ ਆ।
ਹਾਂ,
ਬਾਰਾਂ ਕੁ ਵਜੇ ਚੱਲਾਂਗੇ ਨਾ।
ਬਾਰਾਂ ਦੇ ਵੱਜ ਗਿਆ, ਆ ਗਈ ਗੋਗੀ।
ਉਹ ਤੇ
ਗੋਗੀ ਤੇ ਆ ਗਈ ਖਰੇ, ਹੈਨਾ?
ਇਹਨੇ ਘੰਟਾ ਹੋ ਗਿਆ।
ਉਹਨਾਂ ਦੇ ਹਾਥ ਤੇ ਬਿੱਲੂ ਆਉਣ ਲੱਗਾ ਏ।
ਗੋਗੀ ਤੇ ਆ ਗਈ ਆ।
ਨਹੀਂ, ਬਿੱਲੂ ਨੇ ਕਿੱਥੋਂ, ਬਿੱਲੂ ਨਾਲ ਤੇ ਉਦੋਂ ਗੱਲ ਹੋਈ, ਬਿੱਲੂ ਨੇ ਕਿੱਥੋਂ ਐਡੀ ਛੇਤੀ ਆ ਜਾਣਾ।
ਬਿੱਲੂ ਦੇ ਅੱਗੇ ਦੋ ਨੰਬਰ 'ਚ ਕੰਮ ਉਧਰ ਕਰਨ ਡਿਆ।
ਉਹ ਬਹੁਤ ਟਿਕਟ ਟੁਕਟ ਲਾਊਗਾ, ਕੋਈ ਪੇਪਰ ਬਣਾਊਗਾ, ਫੇਰ ਹੀ ਆਉਣਾ।
ਸ਼ਾਹ ਵੀ ਬੜੀ ਸੇਵਾ ਕਰਦੀ, ਸ਼ਾਹ ਵੀ ਮਰ ਜਾਣਾ ਹੁਣ।
ਹੁਣ ਬਸ ਉਹਦਾ ਵੀ ਕੰਮ ਹੋ ਜਾਣਾ, ਕਿਉਂਕਿ ਉਹ ਰੋਟੀ ਪਾਣੀ ਟਾਈਮ ਨਾਲ ਹਰ ਨਹਾਉਣ ਨੂੰ ਆਂਦੀ ਹੈ।
ਚਾਹ ਰੋਟੀ ਪਾਣੀ ਤੱਤਾ ਪਾਣੀ ਕਰਕੇ ਦਿੰਦੀ ਸਿਆਲ ਚ।
ਮੈਨੂੰ ਪਤਾ ਹੀ ਪਾਠ ਕਰਕੇ ਨੇ ਪੈਗ ਲਾ ਲੈਣਾ ਇੱਕ ਤੇ ਮੈਂ ਉਸੇ ਵੇਲੇ ਰੋਟੀ।
ਉਹ ਸੌਂਦੀ ਉਹਦੇ ਲਾਗੇ ਯਾਰ ਮੰਜੀ ਡਾਹਣੀ।
ਆਹੋ, ਚਲਾਕ ਬੜੀ ਹੈ।
ਲੋਕਲੀਆਂ ਚਬਲਾਂ।
ਆਹੋ, ਸਾਲਿਆਂ ਨੇ ਨਵੀਂ ਗੱਲ ਬਣਾ ਲਈ ਆ।
ਲੜਾਈ ਲੜਾਈ ਮੈਨੂੰ ਪਤਾ ਜਦੋਂ ਸਵੇਰੇ ਗਿਆ।
ਓਏ ਉਹ ਤੇ ਸਾਲਿਆ ਅੱਜ ਦੀ ਸਵੇਰ ਦੀ ਆ।
ਇਹਦੇ ਨਿੰਦਰ ਤੇ ਜੇਲੇ ਦੀਆਂ ਚੱਪਲਾਂ ਚੁੱਕ ਲੈ ਆਏ ਕਰੀ।
ਕੌਣ?
ਆ ਲੱਭਾ ਇਹ ਉਹਨਾਂ ਨਿੰਦਰ ਨੇ ਅਹ ਜੋ ਜੈਲੇ ਨੇ ਆਪਣੇ ਵੱਲੋਂ ਬੜੀ ਚਲਾਕੀ ਕੀਤੀ, ਟੀਵੀ ਬਣਾਉਣ ਗਏ, ਲੜਾਈ ਹੋ ਗਈ ਨਾ ਤਾਂ ਆਪੇ ਧੱਕਾ ਮਾਰ ਕੇ ਟੀਵੀ ਸੁੱਟਤਾ, ਘਰੇ ਮੈਨੂੰ ਐਲਸੀਡੀ ਲੈ ਦੇਣਗੇ।
ਜੈਲੇ ਨੇ।
ਆਹੋ, ਜਦੋਂ ਡ- ਜੈਲੇ ਦੇ ਸਿਰ 'ਚ ਡਾਂਗਾਂ ਵੱਜੀਆਂ ਸੀ, ਆਹ ਸੂਰਮੇ ਦੀਆਂ ਅੱਖਾਂ ਸੁੱਜੀਆਂ ਸੀ ਉਦੋਂ, ਇਹ ਐਂ ਕਰ ਕਰਕੇ ਐਂ ਕਰਕੇ ਇਹ ਬੰਬੀ 'ਚ ਗਏ ਸੀ ਕਿਸੇ ਦੀ।
ਆਓ, ਇੱਕ ਗੱਡੀ ਹੋਰ ਆ ਗਈ। ਇਹ ਕਿਹਦੀ ਆ ਗਈ?
ਓਏ ਉਹਨਾਂ ਦੇ ਪ੍ਰਾਹੁਣੇ ਪ੍ਰਾਹੁਣੇ ਆਉਣੇ ਹੀ ਆ ਰਿਸ਼ਤੇਦਾਰ।
ਗੋਗੀ ਦਾ ਪ੍ਰਾਹੁਣਾ ਉਹ ਵੀ ਸਾਲਾ ਰੋਂਦੇ, ਗਾਲਾਂ ਕੱਢਣ ਦੇ ਗੁੱਡੋ ਨੂੰ ਕਦੇ ਕਦੇ।
ਉਹ ਮਾਮਾ ਉਸ ਸਮੈਕ ਬੜੀ ਪੀਣ ਡਿਆ ਪਿਆ ਹੁਣ, ਉਹਦੇ ਵੀ ਆਖੇ ਲੱਗਦਾ।
ਉਹ ਸਮੈਕੀ ਆ, ਸਮੈਕ ਬੀਬੀ ਪੈਸੇ ਇਹਨਾਂ ਨੂੰ ਪਾਈ ਜਾਂਦਾ ਖਾਤਿਆਂ 'ਚ ਇਹਨਾਂ ਦੇ 'ਚ।
ਦੂਜੇ ਨੇ ਖਾਧੀ ਜ਼ਿਆਦਾ।
ਗੁੱਡੋ ਦੇ ਖਾਤੇ 'ਚ ਪੈਸੇ ਪਾਈ ਜਾਂਦਾ ਸੀ।
ਗੁੱਡੋ ਨੇ ਖਾ ਗਏ ਸਾਰੇ।
ਐਵੇਂ ਕਰ ਲਓ ਮੰਜੀ ਧੁੱਪ ਆ ਗਈ। ਇਹ ਜਿਹੜੇ ਜਿਸ ਤਰ੍ਹਾਂ ਜਿਹੜੀ ਇਹਨਾਂ ਦੀ ਕੁੜੀ ਨੂੰ ਲਾਣ ਜਿੱਦਾਂ ਜੈਦੇ ਨੇ ਕਿ ਸਾਰਾ ਟੈਂਪੋ ਮਾਰਦਾ ਤੇ ਨੌ ਹਜ਼ਾਰ ਨਾਲ ਹੀ ਬੱਚੇ ਸੀ।
ਬਾਰਾਂ ਤੇਰਾਂ ਜਾਣੇ, ਬਾਰਾਂ ਤੇਰਾਂ ਨਿੱਕੇ ਨਿੱਕੇ ਨਿਆਣੇ ਸੀ।
ਇਹਦੇ ਕੁੜੀ ਆ ਜਿਹੜੇ ਗੱਡੀ ਵਾਲੇ ਇਹਦੇ ਆਂਦੇ ਸਾਨੂੰ ਤੇ ਕੀੜੀ ਦੇ ਦੀ ਅੱਗੇ ਸਾਈਕਲ ਵਾਲਾ ਤੇ ਇਹ ਕੀੜੀ ਤੁਰੀ ਜਾਂਦੀ ਆ।
ਦੇਖੀ ਮਾਮਾ ਖਬਰ ਜਿਹੜਾ ਮਾਰਿਆ ਰੰਦਾਰ ਅੱਜ।
ਹੂੰ।
ਚੱਲ ਲੱਭੇ, ਲੈ ਚੱਪਲ ਫੜ ਕੇ।
ਅੱਗੇ ਇਹਨਾਂ ਦੀ ਤਾਕਤ ਬੜੀ ਆ।
ਇਹ ਉਹ ਡਿੱਪਰ ਵਾਲੇ ਹੋ ਰਿਹਾ ਕੋਈ।
ਇੱਕ ਕੱਲ ਚੱਪਲ ਮੈਂ ਉੱਥੇ ਤੇ ਛੱਡ ਕੇ ਆਇਆ ਘਰ।
ਨਹੀਂ ਨਹੀਂ, ਇਹ ਸਵੇਰੇ ਭੁਲੇਖੇ ਨਾਲ ਪਾ ਲਈ ਇਹਨੇ।
ਉਹ ਮੈਂ ਤੇ ਹੋਰ ਕੰਮ ਗਿਆ ਹਾਂ ਕਿਤੇ ਤੇ।
ਉਹ
ਇਹਨਾਂ ਦੇ ਮੈਂ
ਉਹ ਰੇਤ
ਮੈਂ ਮੁੜ ਕੇ ਸੋ ਸੋਨੇ ਦੀਆਂ ਪਾਈਆਂ ਨਹੀਂ, ਉਹ ਮੈਨੂੰ ਆਉਂਦੀਆਂ ਨਹੀਂ।
ਅਸੀਂ ਉਦੋਂ ਨਹੀਂ, ਮੈਂ ਉਦੋਂ ਸਾਡੇ ਬੰਦੇ ਕਤਲ ਹੋਏ, ਮੈਂ ਪੰਜ ਵਾਰ ਰਹਿੰਦਾ ਹਾਂ ਉੱਥੇ।
ਨਹੀਂ, ਮੈਂ ਇੱਥੋਂ ਚੁੱਕ ਕੇ ਖੜੀਆਂ ਸੀ ਉੱਥੇ, ਖਰੇ ਸੋਨੇ ਦੀਆਂ ਸੀ।
ਸਰਦਾਰ ਬੜਾ ਤਗੜਾ ਸੀ, ਗੁਰਦਾਸ ਸਿੰਘ ਢਿੱਲੋਂ ਵੱਜਦਾ, ਇੰਦਰਾ ਗਾਂਧੀ ਦੇ ਮੁਕਾਬਲੇ ਤੇ ਸੀ।
ਉਹ ਆਹੋ ਆ।
ਉਹ ਮੁੜ ਕੇ ਗਿਆ ਮਾਰਾ, ਮੁੜ ਕੇ ਉਹਦਾ ਭਤੀਜਾ ਗਾਂਹ ਉੱਠਿਆ। ਇਹਨਾਂ ਫਿਰ ਦੂਜੀ ਪਾਰਟੀ ਨਾਲ ਪਤਾ ਨਹੀਂ ਕੀ ਕੀਤਾ, ਪੈਸੇ ਦੇ ਕੇ ਡਿੱਪਰ ਵਾਲੇ ਨੂੰ ਏਦਾਂ ਜਿੱਦਾਂ ਆਹ ਗੱਡੀ ਸੀ, ਉਹਨਾਂ ਸਾਲਿਆਂ ਗੱਡੀ ਉੱਤੋਂ ਦੀ ਲੰਘਾ ਦਿੱਤੀ, ਡਿੱਪਰ ਡਿੱਪਰ ਉੱਤੋਂ ਦੀ ਲੰਘਾ ਦਿੱਤੀ।
ਉਹ ਕੱਢਣ ਹੀ ਲੱਗੇ ਆ।
ਓਏ ਚੱਲ, ਲੱਗੇ ਕੱਢਣ, ਚੱਲ ਆ ਲੱਗੇ ਕੱਢਣ, ਲੱਗੇ ਕੱਢਣ।
गुड क्वेश्चन गोटी बेटा। फिर जिसका फाइनल होगा उसे मैं मेरी ओर से स्पेशल इनाम दूंगा। इनाम में क्या है? बेस्ट नाम देने वाले को मैं मेरी ओर से ग्यारह रुपए दूंगा। तो सिर्फ ग्यारह रुपए?
और तू हमारे साथ मजाक कर रहा है? सही बात है पोपटलाल, ग्यारह रुपए में तो एक वड़ा पाव भी नहीं आता। हाँ, बीस का आता है। जी हाथी भाई, पोपटलाल की भावनाओं को देखो, पैसे मत देखो, उसका प्यार देखो। वो बस शगुन के तौर पे तुम्हें पैसे दे। उसका नाम रखने के लिए उसने हमें यहाँ बुलाया और इतना माल दिया। यस मेहता साहब, नहीं तो आजकल तो पेरेंट्स फैमिली को पूछते भी नहीं है, सीधा नाम रख देते हैं। और यारों, मैं तो मजाक कर रही थी। अरे मैं भी मजाक ही कर रहा हूँ। मैं इनाम।